ਤਾਰੀ ਜ਼ਿੰਦਗੀ ਕੋਈ ਘਰ ਦੇਚ ਪਤੀ ਪਤਨੀ ਰਹਨੇ ਵਿਚਾਰ ਇਕ ਨਹੀਂ ਨੇ ਭਾਵੇਂ ਬੱਚੇ ਵੀ ਹੋਏ ਪਾਲਣਾ ਵੀ ਕੀਤੀ ਪਰ ਗੁਰੂ ਅਮਰਦਾਸ ਜੀ ਕਹਿੰਦੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨਹੀਂ ਕਹਿੰਦੇ ਤਾਂ ਫਿਰ ਇਹ ਨਾ ਕਿਹਾ ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ ਕਿਉਂ ਬੱਚੇ ਵੀ ਹੋਏ ਨੇ ਪਾਲਣਾ ਵੀ ਕੀਤੀ ਇਕੱਠੇ ਰਹਿ ਰਹੇ ਨੇ 10 20 ਸਾਲ ਤੋਂ ਜ਼ਿੰਦਗੀ ਲੰਗਾ ਦਿੱਤੀ ਏ ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ ਮਹਾਰਾਜ ਕਹਿੰਦੇ ਧਨ ਪਰੇ ਨਾ ਆਖਿਨ ਬੈਣ ਇਕੱਠੇ ਬਾਵੇਂ ਇਕੱਠੇ ਰਹਿੰਦੇ ਪੈਣੇ ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਏ ਇੱਕ ਜੋਤ ਦੋਏ ਮੂਰਤੀ ਧਨ ਪਰ ਕਈ ਐਸੋ ਜੋਤ ਇੱਕ ਹੋ ਗਈ ਹੈ ਵਿਚਾਰਾਂ ਦੀ ਸਾਜ ਹੈ ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਆਉਂਦੇ ਨੇ ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਆਉਂਦੇ ਨੇ ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ ਸੰਬੰਧ ਜੁੜੇ ਰਹਿੰਦੇ ਆੰਤ੍ਰਿਕ ਸੰਬੰਧ